ਫਿਰ ਵੀ ਇਹਨਾਂ ਨੇ ਡਿਸਪਲੇ ਕੀਤਾ ਪਿਆ।
ਇਹ ਸਾਰਾ ਸਮਾਨ ਦੇਖ ਕੀਤਾ ਇਹਨਾਂ ਨੇ।
ਆ ਦੇਖੋ, ਕੰਪਨੀ ਬਿੱਕਾ ਜੀ ਹੈ, ਇਹਨਾਂ ਦਾ ਹੱਕ ਕੀ ਬਣਦਾ ਹੈ ਵੀ ਅਸੀਂ ਬਿੱਕਾ ਜੀ ਕੰਪਨੀ ਨੂੰ ਬੁਲਾਈਏ ਵੀ ਰਿਪਲਾਈ ਕਰੀਏ ਵਾਪਸ ਇਹਨਾਂ ਨੂੰ।
ਤਾਂ ਤੁਸੀਂ ਦੇਖ ਰਹੇ ਹੋ ਕਿ ਤੁਸੀਂ ਲਗਾਤਾਰ ਇਹ ਇਹੀਓ ਲੋਕ ਸਭ ਤੋਂ ਜ਼ਿਆਦਾ ਹਾਂ।
ਇਹ ਰਿਪਲਾਈ ਨਹੀਂ ਕਰਦੇ, ਇਹਨਾਂ ਡਿਸਪਲੇ ਕੀਤਾ ਹੈ। ਇਹ ਸਾਡੇ ਸਮਾਜ ਦੇ ਉੱਪਰ ਕੋਈ ਵੀ ਬੰਦਾ ਹੋਵੇ ਚਾਹੇ, ਸਭ ਤੋਂ ਜ- ਜਾਨ ਦਾ ਇਹਨਾਂ ਨੇ ਕਲੇਮ ਲਾਇਆ ਵਾ ਸਾਰਾ। ਦੇਖੋ, ਆ ਲਓ,
ਸਰ, ਲਗਾਤਾਰ ਹੀ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਰਹੇ ਨੇ। ਕੁਝ ਦਿਨ ਪਹਿਲੇ ਕੇਕ ਦੇ ਮਾਮਲੇ ਨੂੰ ਵੀ ਲੈ ਕੇ ਇਸੇ ਤਰ੍ਹਾਂ ਹੋਇਆ।
ਆ ਸੱਤ ਚਾਰ ਨੂੰ ਐਕਸਪਾਇਰ ਹੋ ਚੁੱਕਿਆ, ਸੱਤ ਤਰੀਕ ਚੌਥੇ ਮਹੀਨੇ ਐਕਸਪਾਇਰ ਹੋ ਚੁੱਕਿਆ ਸਰ। ਇਹ ਇਹ ਤਾਂ ਅਸੀਂ ਚਾਹੁੰਦੇ ਹਾਂ ਦੁਕਾਨ ਪ- ਪੂਰੀ ਦੀ ਪੂਰੀ ਸੀਲ ਹੋਵੇ ਜੀ।
ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ, ਸਭ ਤੋਂ ਪਹਿਲਾਂ ਇਹੀ ਦੁਕਾਨ ਸੀਲ ਕੀਤੀ ਜਾਵੇ। ਇਸ ਤੋਂ ਇਲਾਵਾ ਇਲਾਵਾ ਪਟਿਆਲੇ ਸ਼ਹਿਰ ਦੇ ਵਿੱਚ ਜਿੰਨੇ ਵੀ ਇਹ ਸ਼ੋਰੂਮ ਬਣੇ ਹੋਏ ਨੇ, ਕਿਉਂਕਿ ਛੋਟੇ ਛੋਟੇ ਜਿਹੜੇ ਦੁਕਾਨਦਾਰ ਨੇ ਉਹਨਾਂ ਕੋਲ ਤਾਂ ਫਿਰ ਵੀ ਤਾਜ਼ਾ ਸਮਾਨ ਮਿਲੇਗਾ ਤੁਹਾਨੂੰ, ਲੇਕਿਨ ਜਿੰਨੇ ਇੰਨੇ ਵੱਡੇ ਵੱਡੇ ਮਾਲ ਬਣੇ ਨੇ, ਇੰਨੇ ਵੱਡੇ ਵੱਡੇ ਸ਼ੋਰੂਮ ਬਣੇ ਨੇ, ਉਹਨਾਂ ਕੋਲ ਸੌ ਪਰਸੈਂਟ ਇਹੋ ਜਿਹਾ ਸਮਾਨ ਮਿਲੇਗਾ ਜਿਹੜਾ ਕਿ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਕਰ ਰਿਹਾ। ਇਹ ਬੱਚੇ ਆਪਣੇ ਵੀ ਹੈ।
ਸਰ, ਮੇਰਾ ਨਾਮ ਵਿੱਕੀ ਗਹਿਲੋਤ ਹੈ।
ਕਿਆ ਮਾਮਲਾ ਹੋਇਆ ਔਰ ਇਹ ਜਿਹੜਾ ਤੁਸੀਂ ਇਕੱਠੇ ਹੋਏ ਹੋ?
ਅਸੀਂ ਇੱਥੋਂ ਕੋਈ ਸਮਾਨ ਪਰਚੇਜ਼ ਕੀਤਾ ਸੀਗਾ ਸੰਡੇ ਨੂੰ।
ਕਿਹੜੀ ਜਗ੍ਹਾ ਤੋਂ ਪਰਚੇਜ਼?
ਤੇ ਆਪਾਂ ਇਹ ਨਰਾਇਣ ਸਿੰਘ ਦੀ ਚੱਕੀ ਹੈ, ਅ, ਪੀਲੀ ਸੜਕ ਦੋ ਨੰਬਰ ਡਿਵੀਜ਼ਨ ਦੇ ਬੈਕ ਸਾਈਡ ਤੇ।
ਅੱਛਾ।
ਕੁਝ Chocolate ਦਾ ਪੈਕ ਆਂਦਾ ਹੈ, ਬਕਟ ਦੇ ਵਿੱਚ ਪਾ ਕੇ ਇਹਨਾਂ ਨੇ ਰੱਖਿਆ ਹੋਇਆ ਸੀਗਾ ਤੇ ਅਸੀਂ ਇਹਨਾਂ ਪਰਚੇਜ਼ ਕੀਤਾ ਸੀ। ਅਸੀਂ ਕਿੱਥੇ ਗਿਫਟ ਕਰਨਾ ਸੀਗਾ ਬੱਚੇ ਨੂੰ। ਉਹ ਬੱਚਾ ਲੁਧਿਆਣੇ ਤੋਂ ਸਾਡੇ ਕੋਲ ਆਇਆ ਹੋਇਆ ਸੀਗਾ, ਸਾਡੇ ਰਿਸ਼ਤੇਦਾਰ ਸੀ, ਉਹਦੇ ਮੈਰਿਜ ਤੇ ਆਏ ਹੋਏ ਸੀਗੇ ਤੇ ਉਹਨਾਂ ਕੋਲ ਛੋਟੇ ਬੱਚੇ ਸੀਗੇ ਤੇ ਅਸੀਂ ਉਹਨਾਂ ਨੂੰ ਗਿਫਟ ਕਰਤਾ ਸੀਗਾ। ਉਹ ਅਸੀਂ ਉਹਨਾਂ ਨੂੰ ਸੋਮਵਾਰ ਨੂੰ ਗਿਫਟ ਕੀਤਾ ਸੀਗਾ ਤੇ ਉਹਦੇ ਮੈਰਿਜ ਆਪਣੀ ਕਰਕੇ ਕਰਕੇ ਸਾਰਾ ਕੁਝ ਉਹ ਬੁੱਧਵਾਰ ਨੂੰ ਲੁਧਿਆਣੇ ਚਲੇ ਗਏ ਤੇ ਬੁੱਧਵਾਰ ਉਹਨਾਂ ਨੂੰ ਸ਼ਾਮ ਨੂੰ ਖੋਲ ਕੇ ਦੇਖਿਆ ਵੀ ਜਿਹੜਾ ਗਿਫਟ ਹੈ ਆਪਾਂ ਖੋਲ ਕੇ ਦੇਖੀ ਕਿਆ ਉਹਦੇ 'ਚ। ਉਹਦੇ 'ਚ Chocolate ਵਗੈਰਾ ਉਹਨਾਂ ਨੇ ਜੋ ਖਾਧੀ ਸੀਗੀਆਂ, ਖਾਣ ਤੋਂ ਦੋ ਘੰਟੇ ਬਾਅਦ ਉਹਨਾਂ ਨੂੰ ਉਲਟੀਆਂ ਵਗੈਰਾ, ਦਸਤ ਵਗੈਰਾ ਲੱਗ ਗਏ ਸੀਗੇ ਤੇ ਉਹ ਹਸਪੀਟਲ 'ਚ ਨਾਲ ਹੀ ਕਿਸੇ ਮੈਡੀਕਲ 'ਚ ਗਏ। ਉਹ ਕਹਿੰਦਾ ਕੋਈ ਨਹੀਂ, ਨੋਰਮਲ ਜਿਹਾ ਹੋ ਜਾਏਗਾ ਠੀਕ। ਤੇ ਜਿਉਂ ਜਿਉਂ ਸਮੇਂ ਬੀਤਦਾ ਗਿਆ, ਰਾਤੀ ਦਾ ਟਾਈਮ ਸਾਢੇ ਗਿਆਰਾਂ ਗਿਆਰਾਂ ਵਜੇ ਦਾ ਸੀਗਾ ਤੇ ਉਹਨਾਂ ਨੂੰ ਬਲੱਡ ਆਉਣ ਲੱਗ ਗਿਆ ਮੂੰਹ ਚੋਂ ਤੇ ਲੈਟਰਿਨ ਰਾਹੀਂ।
ਕਿੰਨੇ ਸਾਲ ਦੇ ਬੱਚੇ ਦੀ ਉਮਰ ਕੀ ਹੈ?
ਇੱਕ ਡੇਢ ਸਾਲ ਦੀ ਕੁੜੀ ਹੈ, ਇੱਕ ਬਾਈ ਸਾਲ ਦੀ ਕੁੜੀ ਹੈ ਜੀ। ਤੇ ਨਹੀਂ, ਛੋਟੀ ਕੁੜੀ ਦੇ ਆਇਆ ਸੀਗਾ ਤੇ ਵੱਡੀ ਵਾਲੀ ਦੀ ਤਬੀਅਤ ਜ਼ਿਆਦਾ ਖਰਾਬ ਹੋ ਗਈ ਸੀ ਉਸ ਟਾਈਮ।
ਤੇ ਬਲੱਡ ਕਿਤੇ ਦੋਨਾਂ ਦੇ ਮੂੰਹ ਚੋਂ ਆਉਣ ਲੱਗਿਆ?
ਤੇ ਨਾਲ ਹੀ ਸਾਡੇ ਕੋਲ ਇੱਕ ਉੱਥੇ ਮੈਡੀਕਲ ਸੀਗਾ, ਉੱਥੇ ਗਏ, ਉਹਨਾਂ ਨੇ ਕਿਹਾ ਵੀ ਇਹਨਾਂ ਨੇ ਕੋਈ ਜ਼ਹਿਰੀਲੀ ਜਿਹੀ ਚੀਜ਼ ਖਾ ਲਈ ਜਿਸ 'ਚ ਇਨਫੈਕਸ਼ਨ ਹੋ ਗਈ ਉਹਨਾਂ ਦੇ ਮੂੰਹ 'ਚ, ਪੇਟ ਦੇ ਵਿੱਚ। ਤੇ ਸਾਡਾ ਜਿਹੜਾ ਧਿਆਨ ਸੀਗਾ ਉਹ ਸਾਰਾ ਉਸ Chocolate ਵੱਲ ਗਿਆ ਤੇ ਅਸੀਂ Chocolate ਦੇ ਲੇਬਲ ਜਦੋਂ ਲੱਭੇ ਘਰੋਂ ਤਾਂ ਉਹਦੇ 'ਚ ਛੇ ਛੇ ਮਹੀਨੇ ਪੁਰਾਣੀ Expiry ਡੇਟਾਂ ਸੀ ਸਾਰੀਆਂ।
ਠੀਕ ਹੈ।
Expiry ਡੇਟਾਂ ਉਹਨਾਂ ਨੇ ਸਾਨੂੰ ਭੇਜਿਆ। ਸਾਨੂੰ ਉਹਨਾਂ ਨੇ ਕਿਹਾ ਵੀ ਤੁਸੀਂ ਕਿਹੜਾ ਗਿਫਟ ਦਿੱਤਾ ਜਿਹੜਾ ਉਹ ਸਾਰੀ ਚੀਜ਼ਾਂ ਐਕਸਪਾਇਰ ਹੋਈ ਪਈਆਂ। ਬੱਚਾ ਫਿਰ ਉਹਨਾਂ ਨੇ ਐਡਮਿਟ ਕਰਾਇਆ ਡੀਐਮਸੀ ਹਸਪੀਟਲ ਸਰਕਾਰੀ 'ਚ।
ਤੁਹਾਡੇ ਕੋਲ ਕੋਈ ਬਿੱਲ ਹੈਗਾ ਸੀ ਜਿਹੜਾ ਤੁਸੀਂ?
ਨਹੀਂ, ਬਿੱਲ ਨਹੀਂ ਹੈ ਸਾਡੇ ਕੋਲ, ਸਾਰੇ ਲੇਬਲ ਹੈ। ਬਿੱਲ ਕਿਸੇ ਨੂੰ ਦਿੰਦੇ ਨਹੀਂ ਹੈ। ਇਹਨਾਂ 'ਚ ਥੋੜੀ ਆਕੜ ਵੀ ਹੈ ਤੇ ਬਿੱਲ ਦਿੰਦੇ ਨਹੀਂ ਕਿਸੇ ਨੂੰ। ਤੇ ਅਸੀਂ ਫਿਰ ਉਹਨਾਂ ਨੇ ਲੇਬਲ ਭੇਜਿਆ, ਅਸੀਂ ਅੱਜ ਜਾ ਕੇ ਕਿਲਾ ਚੌਕ ਥਾਣੇ 'ਚ ਇਹਨਾਂ ਦੀ ਕੰਪਲੇਂਟ ਕੀਤੀ। ਸਾਨੂੰ ਐਸਐਸਸੀ ਸਾਹਿਬ ਨੇ ਥੋੜਾ ਟਾਈਮ ਦਿੱਤਾ ਜੀ ਦੋ ਵਜੇ ਦਾ ਤੇ ਦੋ ਵਜੇ ਸਾਹਿਬ ਉਰੇ ਆ ਗਏ ਤੇ ਆਪਣੇ ਫੂਡ ਸਾਈਜ਼ ਅਫਸਰ ਸੀ ਉਹ ਵੀ ਆ ਗਏ ਤੇ ਮਾਲਕ ਖੁਦ ਕਹਿੰਦਾ ਸਾਡੀ ਦੁਕਾਨ 'ਚ ਇਹੋ ਜਿਹਾ ਕੋਈ ਸਮਾਨ ਨਹੀਂ ਹੈ। ਅਸੀਂ ਚਾਰ ਭਾਈ, ਤਿੰਨ ਭਾਈ, ਸਾਡੇ ਭਤੀਜੇ ਸਾਰੇ ਲੱਗ ਕੇ ਢਾਈ ਸੌ ਆਈਟਮਾਂ ਇਹੋ ਜਿਹੀ ਕੱਢੀਆਂ ਜਿਹੜੀ ਇਹਨਾਂ ਨੇ ਡਿਸਪਲੇ ਕੀਤੀ ਪਈਆਂ, ਬੱਚੇ ਦੁੱਧ ਦੇ ਪੈਕਟ।
ਜਿਹੜੀਆਂ ਹੁਣ ਵੀ Expiry ਪਈਆਂ ਤੁਹਾਡੇ?
ਹੁਣ ਜੀ Expiry ਪਈਆਂ। ਫ੍ਰਿਜ ਚੋਂ ਅਸੀਂ ਰੀਅਲ ਜੂਸ ਕੱਢਿਆ, ਠੀਕ ਹੈ, ਉਸ ਤੋਂ ਬਾਅਦ ਡੈਰੀ ਮਿਲਕ ਦੀ ਚਾਕਲੇਟਾਂ ਕੱਢੀਆਂ, ਬਿੱਕਾ ਜੀ ਕੰਪਨੀ ਦੇ ਭੁਜੀਏ ਕੱਢੇ ਆ।
ਮਤਲਬ ਤਕਰੀਬਨ ਸਾਰਾ ਖਾਣ ਵਾਲਾ ਸਮਾਨ ਐਕਸਪਾਇਰੀ।
ਨੱਬੇ ਪਰਸੈਂਟ ਸਮਾਨ ਜਿਹੜਾ ਖਾਣ ਪੀਣ ਵਾਲਾ ਇਹਨਾਂ ਕੋਲ Expiry ਡੇਟ ਦਾ ਪਿਆ। ਇਹ ਆਪਣੀ ਸਿਹਤ, ਸਾਡੀ ਸਿਹਤ ਨਾਲ ਇੰਨਾ ਕਲ- ਅਹ ਗਲਤ ਕੰਮ ਕਰ ਰਹੇ ਨੇ। ਹਾਲੀ ਇੱਕ ਕੇਸ ਜਿਹੜਾ ਇੰਡੀਆ ਬੇਕਰੀ ਵਾਲਾ ਉਹ ਨਿਬੜਿਆ ਨਹੀਂ ਹੈਗਾ, ਜਿਹੜਾ ਨਾਲ ਹੀ ਦਸ ਦੁਕਾਨਾਂ ਛੱਡ ਗਈ ਹੈ। ਇੱਕ ਕੇਸ ਦੂਜਾ ਉਹਨਾਂ ਕੋਲ ਹੋਰ ਹੋਰ ਤਿਆਰ ਹੋ ਗਿਆ। ਸਾਡੀ ਸਿਹਤ ਦਾ ਕੋਈ ਇਹਨਾਂ ਨੂੰ ਇਹ ਉਹ ਨਹੀਂ ਟੈਨਸ਼ਨ ਨਹੀਂ ਹੈ ਵੀ ਸਰ।
ਇਹ ਕਿੰਨੇ ਸਾਲਾਂ ਤੋਂ ਦੁਕਾਨ ਖੁੱਲੀ ਪਈ ਉਰੇ?
ਬਹੁਤ ਸਾਲ ਤੋਂ ਪੁਰਾਣੀ ਦੁਕਾਨ ਹੈ ਜੀ, ਅਸੀਂ ਤਾਂ ਵਿਸ਼ਵਾਸ ਤੋਂ ਕੰਮ।
ਇਹ ਪਹਿਲੀ ਵਾਰ ਮਾਮਲਾ ਇਸ ਤਰ੍ਹਾਂ ਸਾਹਮਣੇ ਆਇਆ?
ਇਸੇ ਦੁਕਾਨ ਤੇ ਪਹਿਲੀ ਵਾਰ ਨਹੀਂ, ਦੂਜੀ ਵਾਰੀ ਹੋਇਆ ਜੀ।
ਅੱਛਾ, ਪਹਿਲਾਂ ਵੀ ਇਸ ਤਰ੍ਹਾਂ ਪਹਿਲਾਂ?
ਪਹਿਲਾ ਵਾਰੀ ਹੋਇਆ ਸੀਗਾ ਤੇ ਸਿੱਧੀ ਅਸੀਂ ਇਹਨਾਂ ਕੋਲ ਕੰਪਲੇਂਟ ਕੀਤੀ ਸੀਗੀ।
ਹੁਣ ਬੱਚੇ ਦੀ ਪੋਜੀਸ਼ਨ ਕੀ ਹੈ ਉੱਥੇ, ਠੀਕ ਹੈ?
ਬੱਚਾ ਇੱਕ ਤਾਂ ਗੁੜੀਆ ਵੱਡੀ ਵਾਲੀ ਠੀਕ ਹੈ, ਦੂਜੀ ਦੀ ਪੋਜੀਸ਼ਨ ਥੋੜੀ ਜਿਹੀ ਖਰਾਬ ਹੈ ਵੀ ਡ- ਰਿਪੋਰਟਾਂ ਦੀ ਦੋ ਦਿਨ ਬਾਅਦ ਆਣੀ ਹੈ।
ਅੱਛਾ। ਹਸਪੀਟਲ ਐਡਮਿਟ ਹੋ?
ਹਾਂ, ਹਸਪੀਟਲ ਐਡਮਿਟ ਡੀਐਮਸੀ 'ਚ, ਤੇ ਉਹਦੀਆਂ ਰਿਪੋਰਟਾਂ ਸਾਡੇ ਕੋਲ ਸੋਮਵਾਰ ਜਾਂ ਸੰਡੇ ਨੂੰ ਮਿਲਣੀ ਹੈ। ਡਾਕਟਰ ਸਾਹਿਬ ਕਹਿੰਦੇ ਫਿਲਹਾਲ ਠੀਕ ਹੈ, ਰਿਪੋਰਟਾਂ ਆਉਣ ਤੋਂ ਅਸੀਂ ਡਿਸਚਾਰਜ ਕਰਾਂਗੇ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਮੰਗ ਕਰਦੇ ਹਾਂ ਪੂਰੀ ਤਰ੍ਹਾਂ ਦੁਕਾਨ ਸੀਲ ਹੋਈ ਜਾਵੇ ਵੀ ਇਸ ਸਮਾਨ ਇਸ ਦੁਕਾਨ ਦੇ ਵਿੱਚ ਇੰਨਾ ਕੁਝ ਨਿਕਲਿਆ ਹੈ, ਇਹ ਬੰਦਾ ਲਾਪਰਵਾਹੀ ਕਰ ਰਿਹਾ।
ਸਿਹਤ ਵਿਭਾਗ ਦੀ ਟੀਮ ਅਜੇ ਉੱਥੇ ਮੌਜੂਦ ਹੈ ਅੰਦਰ?
ਹਾਂ, ਉਹ ਸਾਨੂੰ ਫੁੱਲ ਸਹਿਯੋਗ ਦੇ ਰਹੀ ਹੈ, ਪਰ ਉਹਨਾਂ ਦੀ ਵੀ ਥੋੜੀ ਕਮੀ ਪੇਸ਼ੀ ਹੈਗੀ ਹੈ ਵੀ ਹਰ ਵੀਹ ਦਿਨ ਬਾਅਦ, ਪੰਦਰਾਂ ਦਿਨ ਬਾਅਦ ਇਹ ਜਿਹੜੇ ਸਟੋਰ ਬਣੇ ਪਏ ਹੈ, ਉਹ ਚੈੱਕ ਕਰੇ ਜਾਏ। ਸਾਹਿਬ ਕਹਿੰਦੇ ਸੀ ਕਿੰਨੇ ਸਟੋਰ ਚੈੱਕ ਕਰਾਂਗੇ, ਉਹਨਾਂ ਦਾ ਫਰਜ਼ ਬਣਦਾ ਹੈ। ਇਹ ਦੁਕਾਨਦਾਰ ਜਿਹੜੇ ਹੈਗੇ ਆ, ਇਹ ਆਪਣੀ ਸਿਹਤ, ਸਾਡੀ ਸਿਹਤ ਨਾਲ ਖਿਲਵਾੜ ਕਰ ਰਹੇ ਨੇ। ਇੰਨਾ ਕੁਛ ਅਸੀਂ ਦੁਕਾਨ ਚੋਂ ਕੱਢਿਆ, ਇੱਕ ਦੁੱਧ ਦਾ ਪਾਊਡਰ ਕੱਢਿਆ ਜੀ, ਡੱਬੇ ਦੇ ਪੈਨਸ਼ਨ ਬਾਹਰ ਤਰੀਕ ਨਵੀਂ ਹੈ, ਅਸੀਂ ਉਹਨੂੰ ਫਾੜ ਕੇ ਅੰਦਰ ਲੇਬਲ ਦੇਖਿਆ ਦੋ ਹਜ਼ਾਰ ਇੱਕੀ।
ਅੱਛਾ, ਉਹਦੇ ਤੇ ਵੀ ਡਬਲ ਲੈਵੀ ਕੀਤੀ ਹੋਈ ਆ?
ਹਾਂਜੀ, ਦੋ ਹਜ਼ਾਰ ਇੱਕੀ ਦੀ ਲੇਬਲ, ਯਾਨੀ ਕਿ ਤਿੰਨ ਸਾਲ ਪੁਰਾਣਾ ਪੈਕਟ ਇਹਨਾਂ ਕੋਲ ਪਿਆ ਹੈ, ਉਹ ਵੀ ਡਿਸਪਲੇ ਕੀਤਾ ਪਿਆ ਹੈ। ਕੋਈ ਵੀ ਚੀਜ਼ Expiry ਡੇਟ ਡਿਸਪਲੇ ਨਹੀਂ ਕਰ ਸਕਦੇ, ਗੈਰ ਕਾਨੂੰਨੀ ਹੈ। ਇਹਨਾਂ ਨੇ ਸਾਰਾ ਸਮਾਨ ਡਿਸਪਲੇ ਕੀਤਾ ਪਿਆ ਹੈ। ਜੋ ਕਾਰਵਾਈ ਹੈ ਇਹਨਾਂ ਦੀ, ਅਸੀਂ ਚਾਹੁੰਦੇ ਹਾਂ ਵੀ ਦੁਕਾਨ ਸੀਲ ਹੋਏ ਪ੍ਰੋਪਰ। ਸਾਨੂੰ ਪੁਲਿਸ ਵੱਲੋਂ ਪੂਰਾ ਸਹਿਯੋਗ ਮਿਲ ਰਿਹਾ ਹੈ।
Doctor Vijay Kumar, D H O Patiala.
ਜਿਹੜੀ ਜਗ੍ਹਾ ਤੇ ਤੁਸੀਂ ਕਾਰਵਾਈ ਕਰਨ ਆਏ ਹੋ, ਉਸ ਜਗ੍ਹਾ ਦਾ ਨਾਮ ਦੱਸ।
ਇਹ ਨ- ਅ, ਨਰੈਣ ਆਟਾ ਚੱਕੀ ਦੇ ਉੱਤੇ ਅੱਜ ਸੈਂਪਲਿੰਗ ਕੀਤੀ ਹੈ।
ਤੇ ਤੁਹਾਨੂੰ ਕੀ ਇਨਫੋਰਮੇਸ਼ਨ ਮਿਲੀ ਸੀਗੀ ਔਰ ਕੀ ਕੰਪਲੇਂਟ ਮਿਲੀ?
ਸ- ਸਾਨੂੰ ਪੁਲਿਸ ਵੱਲੋਂ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਕੋਈ ਬੱਚੀ ਬਿਮਾਰ ਹੋਈ ਹੈ, ਕੁਝ ਖਾਣਾ ਖਾ ਇਹਨਾਂ ਤੋਂ ਕੋਈ ਸਮਾਨ ਲੈ ਕੇ ਜਾ ਕੇ, ਉਹਦੇ ਸੰਬੰਧ ਵਿੱਚ ਅਸੀਂ ਇੱਥੇ ਆਏ ਸੀ।
ਤੇ ਤੁ ਤੇ ਵ- ਕੀ ਚੀਜ਼ਾਂ ਬਰਮਾ ਬਰਾਮਦ ਕੀਤੀਆਂ ਗਈਆਂ?
ਇੱਥੇ ਕੁਝ ਸਾਡੇ ਕੋਲ ਕੁਝ ਆਈਟਮਾਂ Expiry ਆਈਟਮਾਂ ਮਿਲੀਆਂ ਨੇ, ਉਹ ਅਸੀਂ ਉਹਨਾਂ ਦੇ ਸੈਂਪਲਿੰਗ ਕਰ ਰਹੇ ਹਾਂ।
ਤੇ ਹੁਣ ਕੀ ਕਾਰਵਾਈ ਕੀ ਕਰੋਗੇ ਇਹਨਾਂ ਦੇ?
ਇਹਦੇ ਸੈਂਪਲਿੰਗ ਤਾਂ ਅਸੀਂ ਨੈਕਸਟ ਵਰਕਿੰਗ ਡੇ ਤੇ ਟੈਸਟ ਹੋਣ ਲਈ ਭੇਜ ਦਾਂਗੇ ਔਰ ਜਦੋਂ ਉਹਦਾ ਰਿਪੋਰਟ ਆ ਜਾਏਗੀ, ਉਹਦੇ ਮੁਤਾਬਕ ਅਸੀਂ ਕਾਰਵਾਈ ਕਰਾਂਗੇ।